ਮੁਖ ਤੇ ਜੋ ਬੋਲੇ ਈਹਾ ਉਹਾ ਸਚ ਹੋਵੈ, ਈਹਾ ਉਹਾ ਸਚ ਹੋਵੈ। ਕਰ ਕੀ ਗੀਹਨ ਚੰਗੀ, ਜਨ ਧੰਨਾ ਲੇਵੇ ਮੰਗੀ। ਕਰ ਕੀ ਗੀਹਨ ਚੰਗੀ, ਜਨ ਧੰਨਾ ਲੇਵੇ ਮੰਗੀ, ਜਨ ਧੰਨਾ ਲੇਵੇ ਮੰਗੀ, ਜਨ ਧੰਨਾ ਲੇਵੇ ਮੰਗੀ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇਹੁ ਸਵਾਰ ਸਤਿਗੁਰ ਸਚ ਸਾਖੀਏ। ਸੰਤਾਂ ਸੰਗ ਨਿਦਾਨ ਅੰਮ੍ਰਿਤ ਚਾਖੀਏ, ਪੈ ਪੰਜਨ ਮਿਹਰਬਾਨ ਦਾਸ ਕੀ ਰਾਖੀਏ। ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਏ। ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਸਰਦਾਰ ਬਲਵਿੰਦਰ ਸਿੰਘ ਜੋ ਆਪਣੇ ਸੁਪੁੱਤਰ ਦੀ ਆਨੰਦ ਕਾਰਜ ਵਾਸਤੇ ਮਹਾਰਾਜ ਦੇ ਚਰਨ ਪਰਸੇ ਹਨ।
ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਕਰੇ। ਪ੍ਰਮਾਤਮਾ ਜੀ ਆਖਦੇ ਹਨ, ਜੋ ਤੇਰੇ ਮਨ ਦੀ ਇੱਛਾ ਹੈ ਪ੍ਰਮਾਤਮਾ ਦੇ ਚਰਨ ਜਾਣ ਕੇ ਅਰਦਾਸ ਬੇਨਤੀ ਕਰ, ਤੇਰੀ ਪੂਰੀ ਹੋਏਗੀ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਹਨ, ਤੈਨੂੰ ਕੰਮ ਕਰਨਾ ਪੈਣਾ ਹੈ, ਵਿੱਚ ਕਰਤਾ ਪੁਰਖ ਖਲੋਵਾ ਵਾਲ ਨਾ ਵਿੰਗਾ ਹੋਵਾ। ਜਦੋਂ ਪ੍ਰਮਾਤਮਾ ਦੀ ਅਸੀਂ ਔੜ ਆਸਰਾ ਲਈਏ ਆ, ਪ੍ਰਮਾਤਮਾ ਆਪ ਆਣ ਕੇ ਕਾਜ ਸਵਾਰਦਾ ਹੈ। ਬਾਬਾ ਧੰਨਾ ਜੀ ਇੱਕ ਸਧਾਰਨ ਜੱਟ ਸੀ ਤੇ ਪ੍ਰਮਾਤਮਾ ਦੇ ਵਿੱਚ ਬੜੀ ਸਰਧਾ ਰੱਖਦਾ ਸੀ। ਇੱਕ ਪੰਡਤ ਸੀ, ਉਹਦੇ ਵੱਲ ਦੇਖਦਾ ਸੀ ਤੇ ਉਹ ਬੰਦਗੀ ਕਰਦਾ ਸੀ। ਤੇ ਮਨ 'ਚ ਚਾਅ ਆਇਆ ਕਿ ਪੰਡਤ ਨੂੰ ਆਂਦਾ, ਪੰਡਤ ਜੀ ਮੇਰਾ ਵੀ ਦਿਲ ਕਰਦਾ ਮੈਂ ਪ੍ਰਮਾਤਮਾ ਦੀ ਬੰਦਗੀ ਕਰਾਂ। ਤੇ ਉਹ ਪੰਡਤ ਬੜਾ ਚਲਾਕ ਸੀ, ਕਹਿੰਦਾ ਕਿ ਤੇਰਾ ਕੰਮ ਨਹੀਂ ਇਹ ਕਰਨਾ, ਤੂੰ ਤੇ ਇੱਕ ਮੱਝਾਂ ਗਾਵਾਂ ਚਾਰਨ ਵਾਲਾ, ਇਹ ਤੂੰ ਪ੍ਰਮਾਤਮਾ ਦੀ ਬੰਦਗੀ ਕਿੱਦਾਂ ਕਰੇਗਾ? ਇਹ ਸਾਡੇ ਲੋਕਾਂ ਦਾ ਕੰਮ ਹੈ। ਪਹਿਲਾਂ ਪਿਆਰੀ ਸਾਧ ਸੰਗਤ ਜੀ, ਬ੍ਰਾਹਮਣ ਲੋਕ ਹੀ ਜਿਹੜੇ ਕਹਿੰਦੇ ਸੀ ਕਿ ਅਸੀਂ ਰੱਬ ਨੂੰ ਪਾ ਸਕਦੇ ਹਾਂ। ਸ਼ੂਦਰ ਲੋਕ ਨੂੰ ਤਾਂ ਧੱਕੇ ਮਾਰ ਕੇ ਮੰਦਰਾਂ ਚੋਂ ਬਾਹਰ ਕੱਢ ਦਿੰਦੇ ਸਨ। ਨਾਮਦੇਵ ਜੀ ਨੂੰ ਕੱਢਿਆ, ਕਬੀਰ ਸਾਹਿਬ ਨੂੰ ਕੱਢਿਆ, ਬੜੇ ਬੜੇ ਭਗਤਾਂ ਦੇ ਜਿਹੜਾ ਉਹਨਾਂ ਨੇ ਬਾਹਰ ਕੱਢ ਦਿੱਤਾ। ਪਰ ਧੰਨਾ ਜੀ ਆਖਦੇ, ਨਹੀਂ ਪੰਡਤ ਜੀ, ਮੇਰਾ ਮਨ 'ਚ ਚਾਅ ਹੈ ਮੈਂ ਪ੍ਰਮਾਤਮਾ ਦੀ ਬੰਦਗੀ ਕਰਾਂ। ਉਹਨੇ ਮਖੌਲ ਕੀਤਾ ਤੇ ਇੱਕ ਪੱਥਰ ਲਪੇਟ ਕੇ ਦਿੱਤਾ। ਪਿਆਰੀ ਸਾਧ ਸੰਗਤ ਜੀ, ਪੱਥਰ ਲਪੇਟ ਕੇ ਦਿੱਤਾ ਤੇ ਬਾਬਾ ਧੰਨਾ ਜੀ ਨੇ ਬੜੇ ਸਰਧਾ ਦੇ ਨਾਲ ਉਹ ਪੱਥਰ ਨੂੰ ਘਰ ਲਿਆ ਕੇ ਰੱਖ ਦਿੱਤਾ। ਰਾਤ ਦਿਨ ਸੇਵਾ ਕਰਦਾ ਹੈ ਤੇ ਪ੍ਰਮਾਤਮਾ ਦਾ ਨਾਮ ਸਿਮਰਨ ਕਰਦਾ ਹੈ। ਇੰਨੀ ਬੰਦਗੀ ਕੀਤੀ ਕਿ ਅੰਨ ਪਾਣੀ ਵੀ ਆਪਣਾ ਛੱਡ ਦਿੱਤਾ। ਪ੍ਰਮਾਤਮਾ ਨੂੰ ਆਖਦਾ ਕਿ ਸਾਹਮਣੇ ਆਏਗਾ ਤੇ ਮੈਂ ਜਲ ਗ੍ਰਹਿਣ ਕਰਾਂਗਾ, ਨਹੀਂ ਤੇ ਮੈਂ ਨਹੀਂ ਕਰਨਾ। ਪ੍ਰਮਾਤਮਾ ਮਜਬੂਰ ਹੋ ਗਿਆ, ਇੰਨੀ ਬੰਦਗੀ ਉਹਨੇ ਬਾਬਾ ਜੀ ਨੇ ਕੀਤੀ। ਆਖਰ ਪ੍ਰਮਾਤਮਾ ਨੂੰ ਪ੍ਰਗਟ ਹੋਣਾ ਪਿਆ। ਪ੍ਰਗਟ ਹੋ ਕੇ ਫਿਰ ਪ੍ਰਮਾਤਮਾ ਨੂੰ ਨਾਲ ਰੋਟੀ ਖਵਾਲੀ, ਨਾਲ ਆਪ ਖਾਧੀ। ਫਿਰ ਪ੍ਰਮਾਤਮਾ ਕੋ ਸਾਰੇ ਕੰਮ ਕਰਾਏ।
ਜਿੰਨੇ ਵੀ ਵਾਹੀ ਜੋਤੀ ਦੇ ਸਨ, ਪ੍ਰਮਾਤਮਾ ਨੇ ਬੰਨ੍ਹ ਕੇ ਰੱਖਿਆ, ਕਿਉਂਕਿ ਪ੍ਰਮਾਤਮਾ ਜਿਹੜਾ ਪ੍ਰੇਮ ਦਾ ਬੱਝਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਖਦੇ ਹਨ, ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਈ ਪ੍ਰਮਾਤਮਾ ਜਿਹੜਾ ਹੈ ਉਹ ਪ੍ਰੇਮ ਦਾ ਬੱਝਾ ਹੈ, ਧੱਕੇਸ਼ਾਹੀ ਦੇ ਨਾਲ ਗੱਲ ਨਹੀਂ ਬਣਦੀ। ਬੰਦਗੀ ਐਸੀ ਕੀਤੀ, ਫਿਰ ਪ੍ਰਮਾਤਮਾ ਕੋਲੋਂ ਹਰੇਕ ਚੀਜ਼ ਮੰਗੀ ਉਹਨੇ। ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਪਰਮਾਤਮਾ ਜੀ, ਜੇ ਤਰੁੱਠੇ ਹੋ ਮੈਂ ਤੇਰੇ ਦਰ ਤੋਂ, ਮੈਨੂੰ ਕਿਰਪਾ ਕਰ ਦਾਲ ਤੇ ਆਟਾ ਤੇ ਘਿਓ ਵੀ ਦੇ। ਫਿਰ ਮੇਰਾ ਮਨ ਜਿਹੜਾ ਖੁਸ਼ੀ ਨਾਲ ਜਿਹੜਾ ਨੱਚੇਗਾ। ਪਣੀਆ ਸਾਧਨ ਨੀਕਾ, ਅਨਾਜ ਮਾਂਗੋ ਸਤ ਸੀਕਾ। ਸਤ ਸੀਕੇ ਆਖਿਆ ਕਿ ਹਲ ਨੂੰ ਸੱਤ ਵਾਰੀ ਵਾਹ ਕੇ ਫੇਰ ਉਹ ਤੋਂ ਅਨਾਜ ਪ੍ਰਗਟ ਕਰੀਦਾ ਹੈ, ਉਹਨੂੰ ਆਂਹਦੇ ਸਤ ਸੀਕਾ। ਹੁਣ ਤੇ ਵਾਹੀ ਜੋਤੀ ਦਾ ਕੰਮ ਹੀ ਜਿਹੜਾ ਉਹ ਮੱਠਾ ਪੈ ਗਿਆ, ਨਹੀਂ ਤੇ ਬਜ਼ੁਰਗ ਜਿਹੜੇ ਸੀ ਉਹ ਚਾਰ ਚਾਰ ਪੰਜ ਪੰਜ ਵਾਰੀ ਜਿਹੜੇ ਉਹ ਹਲ ਦੇ ਨਾਲ ਜੋਤੇ ਲਾਉਂਦੇ ਸਨ, ਪੁੱਟਦੇ ਸਨ ਪੈਲੀ। ਹੁਣ ਤੇ ਹੈਪੀ ਸੀਡਰ ਚੱਲ ਗਿਆ, ਉੱਤੇ ਉੱਤੇ ਕਣਕ ਬੀਜ ਕੇ ਕੰਮ ਨਿਬੇੜਦੇ ਹਨ, ਕੰਮ ਮੁੱਕ ਗਿਆ। ਪਹਿਲਾ ਪੁਰਾਣਾ ਜਿਹੜਾ ਕੰਮ ਸੀ ਉਹ ਮੁੱਕ ਗਿਆ। ਪਰਮਾਤਮਾ ਕੋਲੋਂ ਹਰੇਕ ਚੀਜ਼ ਮੰਗਦਾ ਹੈ ਤੇ ਪਰਮਾਤਮਾ ਜੀ ਹੱਥ ਜੋੜ ਕੇ ਸਭ ਕੁਝ ਦਿੰਦੇ ਆ। ਫਿਰ ਪਰਮਾਤਮਾ ਕੋਲੋਂ ਮੰਗਿਆ, ਗਊ ਬੈਸ ਮਾਂਗੋ ਲਵੇਰੀ, ਇੱਕ ਤਾਜਨ ਤੁਰੀ ਚੰਗੇਰੀ। ਪਰਮਾਤਮਾ ਆਖਦੇ, ਇੱਕ ਮੈਨੂੰ ਗਾਂ ਤੇ ਇੱਕ ਮੱਝ ਦੇ ਦੁੱਧ ਵਾਸਤੇ। ਇੱਕ ਤਾਜਨ ਤੁਰੀ ਚੰਗੇਰੀ, ਇੱਕ ਅਰਬੀ ਘੋੜੀ ਦੇ ਜਿਹਤੇ ਮੈਂ ਸਫ਼ਰ ਕਰ ਸਕਾਂ। ਬਾਬਾ ਜੀ ਨੇ ਸਭ ਕੁਝ ਚੀਜ਼ਾਂ ਪਰਮਾਤਮਾ ਕੋਲੋਂ ਮੰਗੀਆਂ। ਫਿਰ ਅਖੀਰ ਤੇ ਵਾਰੀ ਆਈ ਘਰ ਕੀ ਗੀਹਣ ਚੰਗੀ, ਕਿ ਪ੍ਰਮਾਤਮਾ ਜੀ ਇੰਨੀਆਂ ਚੀਜ਼ਾਂ ਦੇ ਦਿੱਤੀਆਂ, ਇਹਨੂੰ ਸਾਂਭਣ ਵਾਲੀ ਵੀ ਕੋਈ ਚਾਹੀਦੀ ਹੈ। ਇੱਕ ਮੈਨੂੰ ਇੱਕ ਚੰਗੀ ਸੁਚੱਜੀ ਇੱਕ ਮੈਨੂੰ ਇਸਤਰੀ ਵੀ ਦੇ। ਤੇ ਪ੍ਰਮਾਤਮਾ ਨੇ ਆਖਿਆ, ਸਾਰੀਆਂ ਚੀਜ਼ਾਂ ਮੰਗ ਲਈਆਂ ਤੇ ਇਹ ਵੀ ਤੈਨੂੰ ਦੇ ਦਾਂਗੇ। ਫਿਰ ਬਾਬਾ ਜੀ ਨੇ ਇਸਤਰੀ ਮੰਗੀ, ਉਹਦਾ ਵਿਆਹ ਹੋਇਆ ਪਿਆਰਿਓ। ਤੇ ਗ੍ਰਹਿਸਤੀ ਪ੍ਰਧਾਨ ਹੈ। ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਕਿ ਭਈ ਗ੍ਰਹਿਸਤੀ ਦੇ ਵਿੱਚ ਰਹਿ ਕੇ ਤੂੰ ਨਾਮ ਸਿਮਰਨ ਕਰਿਆ ਕਰ। ਗ੍ਰਹਿਸਤੀ 'ਚ ਸਭ ਕੁਝ ਅਸੀਂ ਪ੍ਰਮਾਤਮਾ ਨੂੰ ਪਾ ਸਕਦੇ ਹਾਂ। ਪਹਿਲਾਂ ਲੋਕ ਜਿਹੜੇ ਸੀ ਜੰਗਲਾਂ 'ਚ ਤਪ ਕਰ ਕਰਕੇ ਮਰ ਜਾਂਦੇ ਸਨ ਤੇ ਪ੍ਰਮਾਤਮਾ ਫੇਰ ਪ੍ਰਗਟ ਨਹੀਂ ਸੀ ਹੁੰਦਾ। ਤੇ ਬਾਬਾ ਜੀ ਨੇ ਆਖਿਆ, ਭਲਿਆ ਤੂੰ ਗ੍ਰਹਿਸਤੀ ਧਾਰਨ ਕਰ, ਆਪਣੇ ਪਰਿਵਾਰ ਦੀ ਪਾਲਣਾ ਪੋਸ਼ਣਾ ਕਰ, ਪ੍ਰਮਾਤਮਾ ਤੇਰੇ ਕੋਲ ਆਪ ਆਏਗਾ। ਬੋਲੋ ਸਤਨਾਮ। ਆਪ ਆਏਗਾ। ਬਾਬਾ ਧੰਨਾ ਜੀ ਨੇ ਸਾਰੀਆਂ ਚੀਜ਼ਾਂ ਮੰਗੀਆਂ ਪਿਆਰਿਓ, ਮਿਹਰਾਂ ਕਰਨ, ਕਿਰਪਾ ਕਰਨ, ਰਹਿੰਦੇ ਕਾਜ ਜਿਹੜੇ ਆ ਆਰੰਭ ਕੀਤੇ ਹਨ ਸੱਚੇ ਪਾਤਸ਼ਾਹ ਜੀ ਤੇਰੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਪਰਿਵਾਰ ਮਿਹਰ ਭਰਿਆ ਹੱਥ ਰੱਖਿਓ, ਅੰਗ ਸੰਗ ਸਹਾਈ ਹੋ। ਆਓ ਇੱਕ ਸ਼ਬਦ ਦੀ ਹਾਜ਼ਰੀ ਪੜ੍ਹ ਕੇ ਤੇ ਫਿਰ ਸਮਾਪਤੀ ਕਰ ਦੇਣਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਜਿਸ ਤੂੰ ਆਪ ਕਰਾਹੇ, ਜਿਸ ਤੂੰ ਆਪ ਕਰਾਹੇ, ਜਿਸ ਤੂੰ ਆਪ ਕਰਾਹੇ, ਜਿਸ ਤੂੰ ਆਪ ਕਰਾਹੇ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ। ਚਰਨ ਧੂੜ ਤੇਰੇ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਹਾਰਾ। ਚਰਨ ਧੂੜ ਤੇਰੇ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਹਾਰਾ, ਤੇਰੇ ਦਰਸ਼ਨ ਕੋ ਬਲਹਾਰਾ, ਤੇਰੇ ਦਰਸ਼ਨ ਕੋ ਬਲਹਾਰਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਜਿਉ ਰਾਖੇ ਤਿਉ ਰਹੀਐ। ਤੁਧ ਭਾਵੇ ਤਾ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ। ਤੁਧ ਭਾਵੇ ਤਾ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਤਹਾਂ ਬਕੁੰਠ ਜੇ ਕੀਰਤਨ ਤੇਰਾ, ਤੂੰ ਆਪੇ ਸਰਦਾ ਲਾਹੇ। ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ। ਚਰਨ ਕਮਲ ਤੇਰੇ ਧੋਇ ਧੋਇ ਪੀਵਾ, ਮੇਰੇ ਸਤਿਗੁਰ ਦੀਨ ਦਿਆਲਾ। ਚਰਨ ਕਮਲ ਤੇਰੇ ਧੋਇ ਧੋਇ ਪੀਵਾ, ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ। ਕੁਰਬਾਨ ਜਾਈ ਉਸ ਵੇਲਾ ਸੁਹਾਵੀ ਜਿਤ ਤੁਮਰੇ ਦੁਆਰੇ ਆਇਆ। ਨਾਨਕ ਕੋ ਪ੍ਰਭ ਭੈ ਕਿਰਪਾਲਾ, ਸਤਿਗੁਰ ਪੂਰਾ ਪਾਇਆ। ਨਾਨਕ ਕੋ ਪ੍ਰਭ ਭੈ ਕਿਰਪਾਲਾ, ਸਤਿਗੁਰ ਪੂਰਾ ਪਾਇਆ, ਸਤਿਗੁਰ ਪੂਰਾ ਪਾਇਆ, ਸਤਿਗੁਰ ਪੂਰਾ ਪਾਇਆ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਤੇਰੀ ਸੇਵਾ ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਜਿਤ ਲਾਏ। ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨਾ ਜੀ ਨੂੰ ਤਿੰਨ ਬਚਨ ਦਿੱਤੇ ਸਨ। ਪਿਆਰੇ ਸਾਧ ਸੰਗਤ ਜੀਓ, ਇੱਕ ਪਹਿਲਾ ਬਚਨ ਸੀ, ਮਰਦਾਨਾ ਜੀ ਅੰਮ੍ਰਿਤ ਵੇਲਾ ਕਦੀ ਨਹੀਂ ਖੁਜਾਉਣਾ, ਅੰਮ੍ਰਿਤ ਵੇਲੇ ਉੱਠ ਕੇ ਉਹ ਪ੍ਰਮਾਤਮਾ ਦੀ ਬੰਦਗੀ ਕਰਨੀ ਹੈ। ਦੂਸਰਾ ਬਚਨ, ਆਏ ਗਏ ਸੰਤਾਂ ਦੀ ਸੇਵਾ ਕਰਨੀ। ਇਹ ਸੇਵਾ ਦੇ ਵਿੱਚੋਂ ਸਭ ਕੁਝ ਉਪਜਦਾ ਹੈ।
ਕਿ ਜਦੋਂ ਨਾ ਕੋਈ ਚੀਜ਼ ਪ੍ਰਾਪਤ ਹੋਏ ਤੇ ਗੁਰੂ ਦੇ ਆਣ ਕੇ ਚਰਨਾਂ 'ਚ ਅਸੀਂ ਮੱਥਾ ਟੇਕਦੇ ਹਾਂ ਤੇ ਹੱਥ ਜੋੜਦੇ, ਸੱਚੇ ਪਾਤਸ਼ਾਹ ਜੀ, ਸਾਨੂੰ ਆਹ ਚੀਜ਼ ਚਾਹੀਦੀ ਹੈ। ਤੇ ਪ੍ਰਮਾਤਮਾ ਜੀ ਆਖਦੇ ਨੇ, ਦੁਨਿਆਵੀ ਚੀਜ਼ਾਂ ਤੇ ਮੰਗੀ ਜਾਨਾ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਫਿਰ ਆਖਿਆ ਨਿਮਖ ਏਕ ਹਰ ਨਾਮ ਦੇ। ਪ੍ਰਮਾਤਮਾ ਜੀ ਇੱਕ ਨਿਮਖ ਮੈਨੂੰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ, ਕਿਉਂਕਿ ਸੇਵਾ ਦੇ ਵਿੱਚੋਂ ਹੀ ਇਹ ਸਭ ਕੁਝ ਉਪਜਦੀਆਂ ਚੀਜ਼ਾਂ। ਮਹਾਰਾਜ ਕਿਰਪਾ ਕਰਨ, ਭਾਈ ਬਲਵਿੰਦਰ ਸਿੰਘ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ਣ, ਆਰੰਭੇ ਕਾਜ ਸੱਚੇ ਪਾਤਸ਼ਾਹ ਜੀ ਧੰਨ ਗੁਰੂ ਰਾਮਦਾਸ ਆਪ ਕਰਨ। ਆਓ ਆਨੰਦ ਸਾਹਿਬ ਦਾ ਜਾਪ ਕਰੀਏ ਤੇ ਫਿਰ ਅਰਦਾਸ ਬੇਨਤੀ ਹੋਏਗੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸਬਦੋ ਗਾਵੋ ਹਰੀ ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਸਾਚੇ ਸਾਹਿਬਾ ਕਿਆ ਨਹੀਂ ਕਰਤੇ, ਕਰਤਾ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ ਜਨ ਪ੍ਰਸਾਦ ਸੁਖ ਮਨ ਵਸਿਆ, ਜਿਨ ਇੱਛਾ ਸਭ ਪੁਜਾਈ। ਸਦਾ ਕੁਰਬਾਨ ਕੀਤਾ ਕਰ ਭੇਟੋ, ਜਿਸ ਕੀਆਂ ਵਡਿਆਈ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆ, ਸਾਚਾ ਨਾਮ ਮੇਰਾ ਆਧਾਰ। ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਤਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰ। ਦੁਰ ਕਰਮ ਪਾਇਆ ਤਿਤ ਜਿਨ ਕੋ, ਸੇ ਨਾਮ ਹਰ ਕੇ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਜਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪਾਰ ਬ੍ਰਹਮ ਪਾਇਆ ਉਤਰੇ ਸਗਲ ਵਿਸੂਰ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਆਪ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਗ ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਦਿਵਸ ਰਾਤ।